ਜੈ ਗੁਰਦੇਵ, ਧੰਨ ਗੁਰਦੇਵ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਦੇਖੋ, ਸਰਕਾਰ ਨੂੰ ਆਪਣੀ ਕਮਾਈ ਦੇ ਨਾਲ ਮਤਲਬ ਹੁੰਦਾ, ਪਬਲਿਕ ਦੇ ਨਾਲ ਜਾਂ ਧੀਆਂ ਭੈਣਾਂ ਨਾਲ ਕੋਈ ਮਤਲਬ ਨਹੀਂ ਹੁੰਦਾ। ਸੋ ਦੇਖੋ, ਇਹ ਸ਼ਰਾਬ ਦਾ ਠੇਕਾ ਜੋ ਖੁੱਲ ਚੁੱਕਾ ਹੈ। ਜਿਹੜੇ ਤਾਂ ਸ਼ਰਾਬ ਪੀਂਦੇ, ਉਹਨਾਂ ਨੂੰ ਤਾਂ ਬਹੁਤ ਬਹੁਤ ਵਧਾਈਆਂ, ਪਰ ਜਿਹੜੀ ਪਬਲਿਕ ਆ, ਉਹਦੇ ਵਾਸਤੇ ਸ਼ਰਮ ਵਾਲੀ ਗੱਲ ਆ ਕਿ ਗੁਰੂਆਂ ਦੇ ਨਾਮ ਤੇ ਚੌਂਕ ਬਣਿਆ ਹੋਵੇ ਤੇ ਉਹਦੇ ਨੇੜੇ ਇਹ ਠੇਕਾ ਖੁੱਲ ਜਾਵੇ ਤਾਂ ਬਹੁਤ ਹੀ ਹਾਸੋਹੀਣੀ ਗੱਲ ਆ। ਤੇ ਇਹ ਸਰਕਾਰ ਤੋਂ ਮੰਗ ਕਰਦੇ ਕਿ ਇਸ ਠੇਕੇ ਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ, ਕਿਉਂਕਿ ਹਾਲੇ ਖੁੱਲਿਆ ਨਹੀਂ ਹੈ ਤੇ ਹੋਰ ਦੋ ਚਾਰ ਦਿਨਾਂ ਦੇ ਵਿੱਚ ਸ਼ਾਇਦ ਜਾਂ ਇੱਕ ਦੋ ਦਿਨਾਂ ਦੇ ਵਿੱਚ ਖੁੱਲ ਵੀ ਜਾਵੇ, ਕਿਉਂਕਿ ਇੱਥੇ ਜਦੋਂ ਸਵਾਰੀਆਂ ਉਤਰਦੀਆਂ, ਇਹ ਦੇਖ ਸਕਦੇ ਆ, ਮੇਨ ਜਿਹੜਾ ਅਰਬਨ ਅਸਟੇਟ ਨੂੰ ਰੋਡ ਜਾਂਦਾ, ਇਹ ਨਕੋਦਰੋਂ ਰੋਡ ਆਉਂਦਾ, ਇਹ ਵਡਾਲੇ ਨੂੰ ਜਾਂਦਾ ਰਸਤਾ, ਤੇ ਇੱਥੇ ਤਕਰੀਬਨ ਜਿਹੜੀਆਂ ਬੀਬੀਆਂ ਭੈਣਾਂ ਆ ਜਾਂ ਵੀਰ ਆ, ਇਹ।